ਲੈਂਡ ਪੂਲਿੰਗ ਲੈਂਡ ਪੂਲਿੰਗ ਰਾਹੀਂ ਖੇਤੀ ਵਾਲੀ ਜ਼ਮੀਨ ਲੈ ਕੇ ਕਾਰਪੋਰੇਟ ਘਰਾਣਿਆਂ ਨੂੰ ਜਿਵੇਂ ਸੌਂਪੀ ਜਾਣੀ ਹੈ, ਭਾਰਤਮਾਲਾ ਪ੍ਰੋਜੈਕਟ ਹੋਵੇ, ਨੈਸ਼ਨਲ ਹਾਈਵੇ ਹੋਣ, ਉਹਨਾਂ ਲਈ ਸੜਕਾਂ ਦੇ ਲਈ ਜਿਵੇਂ ਜ਼ਮੀਨਾਂ ਲਈਆਂ ਜਾ ਰਹੀਆਂ, ਉਸੇ ਤਰ੍ਹਾਂ ਇਹ ਬਿਲਡਿੰਗਾਂ ਬਣਨਗੀਆਂ ਜੀ, ਇੰਨੇ ਘਰ ਬਣਨਗੇ ਜੀ, ਇੰਨੇ ਲੋਕਾਂ ਨੂੰ ਰਿਹਾਇਸ਼ ਮਿਲ ਜੂਗੀ ਜੀ, ਉਹਨਾਂ ਲਈ ਇਹ ਨਵੇਂ ਸ਼ਹਿਰ ਉਸਰਨਗੇ, ਨਵੀਆਂ ਕਲੋਨੀਆਂ ਉਸਰਨਗੀਆਂ, ਉਹਦੇ ਲਈ ਲੈਂਡ ਪੂਲਿੰਗ ਸਕੀਮ ਰਾਹੀਂ ਜ਼ਮੀਨ ਲਈ ਜਾਣੀ ਹੈ। ਕਿਸੇ ਸਮੇਂ ਮੋਹਾਲੀ ਖੇਤਰ 'ਚ ਇਸ ਦੀ ਬਹੁਤ ਚਰਚਾ ਹੋਈ ਸੀ ਕਿ ਲਓ ਜੀ, ਦੋ ਦੋ ਕਰੋੜ ਦਾ ਕਿੱਲਾ ਹੋ ਗਿਆ, ਤਿੰਨ ਤਿੰਨ ਕਰੋੜ ਦਾ ਚਲਾ ਗਿਆ ਜੀ। ਅਜੇ ਵੀ ਇਹ ਪ੍ਰਕਿਰਿਆ ਜਾਰੀ ਹੈ, ਆਲੇ ਦੁਆਲੇ ਸਾਰੇ ਪਾਸੇ ਨੂੰ ਫੈਲਦਾ ਜਾ ਰਿਹਾ ਮੋਹਾਲੀ ਦਾ ਖੇਤਰ, ਚੰਡੀਗੜ੍ਹ ਦੇ ਆਲੇ ਦੁਆਲੇ, ਚਾਹੇ ਹਰਿਆਣੇ ਵਾਲਾ ਪਾਸਾ ਹੋਵੇ, ਚਾਹੇ ਪੰਜਾਬ ਵਾਲਾ ਪਾਸਾ ਹੋਵੇ। ਪਰ ਹੁਣ ਪੰਜਾਬ ਦੇ ਕਿਸਾਨ ਇਸ ਗੱਲ ਨੂੰ ਲੈ ਕੇ ਸੁਚੇਤ ਹੋ ਰਹੇ ਨੇ ਕਿ ਜਿਵੇਂ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ ਤੇ ਅਸੀਂ ਇਹਨਾਂ ਜ਼ਮੀਨਾਂ ਦੇ ਵੱਟੇ 'ਚ ਜ਼ਮੀਨਾਂ ਨਹੀਂ ਲੈ ਪਾ ਰਹੇ, ਤੇ ਜੇ ਲੈ ਵੀ ਲਈਏ ਤਾਂ ਵੀ ਲਗਾਤਾਰ ਜ਼ਮੀਨਾਂ ਦਾ ਤਾਂ, ਕੁੱਲ ਜ਼ਮੀਨਾਂ ਦਾ ਤਾਂ ਪਸਾਰਾ ਘਟਦਾ ਜਾਣਾ ਨਾ। ਸੋ ਇਸ ਲਈ ਇਹਦਾ ਮਤਲਬ ਜੇ ਅਸੀਂ ਵੀ ਕਿਸੇ ਜ਼ਮੀਨ ਲਵਾਂਗੇ ਤਾਂ ਉਹ ਵੀ ਖੇਤੀ ਵਾਲਾ ਖੇਤੀ ਚੋਂ ਬਾਹਰ ਹੋਊਗਾ, ਛੋਟੇ ਕਿਸਾਨ ਜਿਵੇਂ ਖੇਤੀ ਚੋਂ ਬਾਹਰ ਹੋ ਰਹੇ ਨੇ। ਸੋ ਇਸ ਲਈ ਆਉਂਦੇ ਸਮੇਂ ਦੇ ਵਿੱਚ ਵੱਡਾ ਅੰਨ ਸੰਕਟ, ਜਿਹਦੇ ਵਿੱਚੋਂ ਹੁਣ ਅਮਰੀਕਾ ਵਾਲਾ ਜਿਵੇਂ ਟੈਰਿਫ ਵਾਰ ਚੱਲ ਰਿਹਾ ਤੇ ਉਹਦੇ ਵਿੱਚੋਂ ਡੰਡੇ ਦੇ ਜ਼ੋਰ ਤੇ ਸਮਝੌਤਾ ਕਰਨ ਨੂੰ ਫਿਰਦਾ ਕਿ ਖੇਤੀ ਤੇ ਸਹਾਇਕ ਧੰਦਿਆਂ ਦਾ, ਡੇਅਰੀ ਪੋਲਟਰੀ ਫਾਰਮ ਵਾਲਿਆਂ 'ਚ ਸਮਝੌਤਾ ਹੋ ਜਾਵੇ, ਤੇ ਪੰਜਾਬ ਦਾ ਤਾਂ, ਦੇਸ਼ ਦਾ ਤਾਂ ਇਹ ਸਾਰਾ ਕੁਝ ਉੱਜੜ ਜਾਣਾ। ਸੋ ਇਹ ਉੱਧਰ ਨੂੰ ਗੱਲ ਧੱਕੀ ਜਾ ਰਹੀ ਹੈ ਕਿ ਇੱਧਰੋਂ ਜ਼ਮੀਨਾਂ ਹੀ ਮੁੱਕ ਜਾਣਗੀਆਂ ਤਾਂ ਆਪੇ ਉੱਧਰ ਸਮਝੌਤਾ ਹੋਊਗਾ ਭਾਈ ਫਿਰ। ਹੁਣ ਪੰਜਾਬ ਦਾ ਕਿਸਾਨ ਇੱਕ ਪਾਸੇ ਸੁਚੇਤ ਹੋ ਰਿਹਾ, ਦੂਏ ਪਾਸੇ ਪੰਜਾਬ ਸਰਕਾਰ ਜਿਹੜੀ ਚਾਲੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨ ਨੂੰ ਫਿਰਦੀ ਹੈ, ਜਿਸ ਚੋਂ ਤੇਈ ਚੌਵੀ ਹਜ਼ਾਰ ਏਕੜ ਕੱਲੀ ਲੁਧਿਆਣੇ ਦੀ ਹੈ, ਉਹਨੂੰ ਲੈ ਕੇ ਰਾਜਨੀਤਿਕ ਧਿਰਾਂ ਤਾਂ ਆਪਣੀ ਆਪਣੀ ਰਾਜਨੀਤਿਕ ਪਲੇਟਫਾਰਮਾਂ ਤੇ ਸਰਗਰਮ ਹੁੰਦੀਆਂ ਨਜ਼ਰ ਆਈਆਂ, ਪਰ ਐਸਕੇਐਮ ਸਰਗਰਮ ਹੋਇਆ। ਐਸਕੇਐਮ ਦੀ ਸਰਗਰਮੀ ਇਹ ਤੋਂ ਪਹਿਲਾਂ ਕਿ ਜ਼ੋਰ ਫੜਦੀ, ਕਹਿੰਦੇ ਇੱਕ ਖੜੋਤ ਆ ਗਈ। ਖੜੋਤ ਇਹ ਆ ਗਈ ਕਿ ਜਿਹੜਾ ਪਹਿਲਾ ਪ੍ਰੋਗਰਾਮ ਦਿੱਤਾ ਐਸਕੇਐਮ ਨੇ, ਤਿੰਨ ਪ੍ਰੋਗਰਾਮ ਦਿੱਤੇ ਨੇ ਕਿ ਅਠਾਰਾਂ ਤਰੀਕ ਨੂੰ ਸਰਬ ਪਾਰਟੀ ਬੈਠਕ ਕਿਸਾਨ ਭਵਨ ਦੇ ਵਿੱਚ, ਫਿਰ ਤੀਹ ਜੁਲਾਈ ਨੂੰ ਝੰਡਾ ਤੇ ਟਰੈਕਟਰ ਮਾਰਚ ਉਹਨਾਂ ਪਿੰਡਾਂ 'ਚ ਜਿਨ੍ਹਾਂ ਜਿਨ੍ਹਾਂ ਜ਼ਮੀਨਾਂ ਐਕਵਾਇਰ ਕੀਤੀਆਂ ਜਾਣੀਆਂ, ਫਿਰ ਚੌਵੀ ਅਗਸਤ ਨੂੰ ਮਹਾ ਰੈਲੀ ਹੈ ਨਾ ਮੁੱਲਾਂਪੁਰ ਦੇ ਵਿੱਚ, ਲੁਧਿਆਣਾ ਖੇਤਰ ਦੇ ਵਿੱਚ। ਸੋ ਇਹ ਤਿੰਨ ਪ੍ਰੋਗਰਾਮ ਦਿੱਤੇ ਉਹਨਾਂ ਜਿਹੜਾ ਪਹਿਲਾ ਪ੍ਰੋਗਰਾਮ ਹੈ ਅਠਾਰਾਂ ਜੁਲਾਈ ਨੂੰ ਸਰਬ ਦਲੀ ਬੈਠਕ, ਸਾਰੇ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਪੁੱਛਣਾ ਕਿ ਇਹਦੇ ਉੱਤੇ ਤੁਹਾਡਾ ਕੀ ਸਟੈਂਡ ਹੈ, ਤੁਹਾਡੀ ਕੀ ਨੀਤੀ ਹੈ। ਉਸ ਦੇ ਵਿੱਚੋਂ ਜੀ ਕਹਿੰਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦਾ ਗਰੁੱਪ ਬਾਹਰ ਹੋ ਗਿਆ। ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨਾਲ ਮੇਰੀ ਵੀ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਕਿ ਅਸੀਂ ਤਾਂ ਫੈਸਲਾ ਪਹਿਲੇ ਦਿਨ ਤੋਂ ਕੀਤਾ ਹੋਇਆ ਕਿ ਐਸਕੇਐਮ ਦਾ ਵੀ ਸਿਧਾਂਤ ਹੈ ਤੇ ਸਾਡਾ ਵੀ ਇੱਕ ਨੁਕਾਤੀ ਫਾਰਮੂਲਾ ਹੈ ਕਿ ਅਸੀਂ ਰਾਜਨੀਤਿਕ ਧਿਰਾਂ ਦੇ ਨਾਲ ਨਹੀਂ ਜਾਣਾ, ਤੇ ਇਸ ਲਈ ਅਸੀਂ ਇਸ ਬੈਠਕ 'ਚ ਨਹੀਂ ਆਵਾਂਗੇ। ਪੰਜਾਬ ਦੀਆਂ ਕੁਝ ਧਿਰਾਂ ਦਾ ਜਾਂ ਐਸਕੇਐਮ 'ਚ ਸ਼ਾਮਲ ਕੁਝ ਕਿਸਾਨ ਜਥੇਬੰਦੀਆਂ ਦਾ ਹੈ, ਲੈਂਡ ਪੂਲਿੰਗ ਮਾਮਲੇ ਤੇ ਲੜਾਈ ਲੜ ਰਹੀਆਂ ਧਿਰਾਂ ਦਾ, ਕੁਝ ਕਿਸਾਨਾਂ ਦਾ ਇਹ ਵੀ ਮੰਨਣਾ ਸੀ ਕਿ ਵੀ ਜੇ ਦਿੱਲੀ ਧਰਨਾ ਲੱਗਦਾ ਹੈ ਤਿੰਨ ਖੇਤੀ ਕਾਨੂੰਨ ਵਾਪਸ ਕਰਾਉਣ ਲਈ, ਤਦ ਵੀ ਅਸੀਂ ਸਰਕਾਰ ਨਾਲ ਮੀਟਿੰਗਾਂ ਕਰਦੇ ਹਾਂ, ਉਹ ਰਾਜਨੀਤਿਕ ਲੋਕ ਹੁੰਦੇ ਨੇ। ਪੰਜਾਬ 'ਚ ਵੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ ਤੇ ਉਹ 'ਚ ਕਿਸਾਨਾਂ ਦਾ ਯੋਗਦਾਨ ਵੀ ਹੈ ਨਾ, ਜਥੇਬੰਦੀਆਂ ਦਾ ਯੋਗਦਾਨ ਵੀ ਹੈ। ਮਾਲਵੇ 'ਚ ਜੇ ਵੱਡੀ ਗਿਣਤੀ ਜਿੱਤ ਕੇ ਆਏ ਨੇ ਤਾਂ ਉਹਦੇ ਵਿੱਚ ਉਗਰਾਹਾਂ ਜਥੇਬੰਦੀ ਦੇ ਸਮਰਥਕਾਂ ਦੀਆਂ ਵੋਟਾਂ ਵੀ ਹੈ, ਤੇ ਉਹਨਾਂ ਨਾਲ ਸਰਕਾਰਾਂ ਨਾਲ ਵੀ ਤਾਂ ਰਾਬਤਾ ਹੁੰਦਾ, ਉਹਨਾਂ ਕੋਲ ਵੀ ਤਾਂ ਮੈਮੋਰੈਂਡਮ ਲੈ ਕੇ ਜਾਂਦੇ ਨੇ, ਉਹਨਾਂ ਨਾਲ ਬੈਠਕਾਂ ਕਰਦੇ ਨੇ। ਫਿਰ ਰਾਜਨੀਤਿਕ ਧਿਰਾਂ ਨਾਲ ਉਹ ਕਹਿੰਦੇ ਵੀ ਜਦੋਂ ਚੁਣੀ ਗਈ ਜਮਾਤ ਫਿਰ ਉਹ ਸਰਕਾਰ ਹੈ, ਫਿਰ ਸਰਕਾਰ ਦੀ ਫਰਜ਼ ਬਣਦਾ ਸਰਕਾਰ ਦਾ, ਸਰਕਾਰ ਇਹ ਨਿਯਮ ਲੈ ਕੇ ਆਉਂਦੀ ਹੈ, ਸਰਕਾਰ ਇਹ ਨਿਯਮ ਵਾਪਸ, ਇਸ ਲਈ ਲੜਾਈ ਵੀ ਉਹਦੇ ਖਿਲਾਫ ਹੀ ਹੁੰਦੀ ਹੈ, ਇਸ ਲਈ ਉਹਦੇ ਨਾਲ ਬੈਠਕਾਂ ਤਾਂ ਨੇ। ਪਰ ਜਦੋਂ ਰਾਜਨੀਤਿਕ ਧਿਰ ਹੈ ਫਿਰ ਉਹ ਦਿਖਾਉਂਦੀ ਹੈ ਕਿ ਮੈਨੂੰ ਫਿਕਰ ਹੈ ਜੀ ਲੋਕਾਂ ਦਾ, ਮੈਨੂੰ ਤੁਹਾਡਾ ਫਿਕਰ ਹੈ ਜੀ, ਫਿਰ ਉਹ ਨੇੜੇ ਲੱਗਣਾ ਚਾਹੁੰਦੀ ਹੁੰਦੀ ਹੈ। ਅਸੀਂ ਕਹਿੰਦੇ ਕਿ ਜਥੇਬੰਦਕ ਧਿਰਾਂ, ਸਾਡਾ ਰਾਜਨੀਤਿਕ ਧਿਰ ਨਾਲ ਕੋਈ ਵਾਬਸਤਾ ਨਹੀਂ, ਇਸ ਲਈ ਅਸੀਂ ਨਾ ਰਾਜਨੀਤਿਕ ਲੀਡਰਾਂ ਨਾਲ ਕੋਈ ਮੀਟਿੰਗ ਨਹੀਂ ਸਾਂਝੀ ਕਰਾਂਗੇ, ਕੋਈ ਸਟੇਜ ਨਹੀਂ ਸਾਂਝੀ ਕਰਾਂਗੇ। ਠੀਕ ਹੈ, ਇਹ ਆਪਣਾ ਜੋ ਕੰਮ ਕਰਨਾ, ਬਾਕੀਆਂ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਵੀ ਨਹੀਂ। ਤੇ ਇੱਥੋਂ ਤੱਕ ਵੀ ਉਹ ਕਹਿੰਦੇ ਵੀ ਕਿ ਅਸੀਂ ਸਿਰਫ ਇਸ ਬੈਠਕ ਚੋਂ ਬਾਹਰ ਰਹਿਣ ਦਾ ਫੈਸਲਾ ਲਿਆ, ਅਸੀਂ ਅੰਦੋਲਨ ਚੋਂ ਬਾਹਰ ਰਹਿਣ ਦਾ ਫੈਸਲਾ ਨਹੀਂ ਲਿਆ। ਅਸੀਂ ਝੰਡਾ ਮਾਰਚ, ਟਰੈਕਟਰ ਮਾਰਚ, ਅਸੀਂ ਹੈਂ ਮਹਾ ਰੈਲੀ, ਮਹਾ ਪੰਚਾਇਤ, ਉਹ ਤੋਂ ਬਿਨਾਂ ਜਿਹੜੇ ਪ੍ਰੋਗਰਾਮ ਹੋਣਗੇ ਉਹਨਾਂ 'ਚ ਸ਼ਾਮਲ ਹੁੰਦੇ ਰਵਾਂਗੇ। ਸਵਾਲ ਤਾਂ ਇਹ ਵੀ ਸੀ ਕਿ ਜਨਾਬ ਐਸਕੇਐਮ ਦੇ ਅੰਦਰ ਸੀਪੀਆਈ, ਸੀਪੀਐਮ ਵਰਗੀਆਂ ਜਾਂ ਹੋਰ ਕਈ ਧਿਰਾਂ ਜਾਂ ਰਾਜੇਵਾਲ ਹੋਰਾਂ ਦੀ ਜਿਵੇਂ ਧਿਰ ਹੈ, ਜਾਂ ਮਤਲਬ ਕਿ ਹਰਿਆਣੇ ਦੀਆਂ ਕੁਝ ਉਹ ਧਿਰਾਂ ਕਿਸਾਨ ਜਥੇਬੰਦੀਆਂ ਜਿਹੜੇ ਆਪ ਚੋਣ ਲੜਦੀਆਂ ਰਹੀਆਂ ਨੇ, ਹੈਂ ਉਹ ਕਹਿੰਦੇ ਵੀ ਜਦੋਂ ਤਾਂ ਉਹ ਚੋਣ ਲੜੀਆਂ ਤਦੋਂ ਬਾਹਰ ਜਾ ਕੇ ਲੜੀਆਂ, ਇੱਕ ਦਲ ਬਣਾ ਕੇ, ਕੁਛ ਬਣਾ ਕੇ। ਹੁਣ ਉਹ ਇੱਥੇ ਕਿਸਾਨ ਜਥੇਬੰਦੀ ਵਜੋਂ ਕੰਮ ਕਰਦੀਆਂ ਨੇ ਤੇ ਇਸ ਲਈ ਬਤੌਰ ਜਥੇਬੰਦੀ ਅਸੀਂ ਉਹਨਾਂ ਨਾਲ ਬੈਠਦੇ ਹਾਂ। ਜਦੋਂ ਰਾਜਨੀਤਿਕ ਪਿੜ 'ਚ ਹੋਣਗੇ ਫਿਰ ਸਾਡਾ ਉਹਨਾਂ ਨਾਲ ਕੋਈ ਵਾਬਸਤਾ ਨਹੀਂ। ਠੀਕ ਹੈ, ਉਗਰਾਹਾਂ ਹੋਰਾਂ ਦਾ ਆਪਣਾ ਤਰਕ ਹੈ, ਆਪਣੀ ਦਲੀਲ ਹੈ, ਆਪਣਾ ਢੰਗ ਤਰੀਕਾ ਹੈ, ਪਰ ਕੁਝ ਧਿਰਾਂ ਨੂੰ ਲੱਗਦਾ ਕਿ ਇਸ ਮੌਕੇ ਇਕਜੁੱਟ ਦਿਖਣਾ ਚਾਹੀਦਾ ਸੀ। ਨਹੀਂ ਤੁਸੀਂ ਮੀਡੀਆ ਨੂੰ, ਖਾਸ ਕਰਕੇ ਸਰਕਾਰੀ ਮੀਡੀਆ ਨੂੰ, ਜਾਂ ਤੁਸੀਂ ਕਿਸਾਨ ਜਥੇਬੰਦੀਆਂ ਦੇ ਉਲਟ ਭੁਗਤਣ ਵਾਲੀਆਂ ਧਿਰਾਂ ਨੂੰ ਇਹ ਪ੍ਰੋਪੋਗੰਡੇ ਦਾ ਮੌਕਾ ਦੇ ਰਹੇ ਹੋ ਜੀ। ਦੇਖੋ ਜੀ, ਹੈਂ ਲੜਾਈ ਤੋਂ ਪਹਿਲਾਂ ਹੀ ਦੋ ਫਾੜ, ਦੇਖੋ ਜੀ ਪੈ ਗਿਆ ਰੇੜਕਾ, ਹੈ ਨਾ, ਉਗਰਾਹਾਂ ਜਥੇਬੰਦੀ ਬਾਹਰ, ਇਹੋ ਜਿਹੇ ਟਾਈਟਲਾਂ ਨਾਲ ਲੋਕਾਂ ਨੂੰ ਕਹਿੰਦੇ ਭਰਮਾਇਆ ਜਾਊਗਾ। ਜਦੋਂ ਕਿ ਕਹਿੰਦੇ ਕਿ ਇਹ ਸਾਡਾ ਪੁਰਾਣਾ ਨੁਕਤਾ ਸੀ, ਇਸ ਨੁਕਤੇ ਤੇ ਪਹਿਲਾਂ ਵੀ ਕੰਮ ਕਰਦੇ ਆ ਰਹੇ ਹਾਂ, ਐਸਕੇਐਮ ਵੀ ਇਹ ਤੋਂ ਵਾਕਫ ਹੈ। ਪੰਜਾਬ ਦੀਆਂ ਜਥੇਬੰਦੀਆਂ ਦੇ ਵਿੱਚ ਅਸੀਂ ਸਿੱਧੇ ਉਵੇਂ ਸ਼ਾਮਲ ਵੀ ਨਹੀਂ ਗਏ, ਏਜੰਡਾ ਬੇਸ ਅਸੀਂ ਸ਼ਾਮਲ ਹੁੰਦੇ ਹਾਂ ਤੇ ਅਸੀਂ ਨੈਸ਼ਨਲ ਤੌਰ ਦੇ ਉੱਤੇ ਜਿਹੜੇ ਐਸਕੇਐਮ ਦਾ ਸੰਗਠਨ ਬਣਿਆ ਉਹਦੇ ਲਈ ਅਸੀਂ ਨਾਲ ਹੈ। ਸੋ ਇਸ ਢੰਗ ਤਰੀਕੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਹੋਰੀਂ ਤੇ ਉਹਨਾਂ ਦੀ ਜਥੇਬੰਦੀ ਤਾਂ ਆਪਣੇ ਆਪ ਨੂੰ ਇਸ ਮਸਲੇ ਤੋਂ ਪਹਿਲੀ ਬੈਠਕ ਤੱਕ ਵਾਲੇ ਚੋਂ ਬਾਹਰ ਕਰ ਗਈ ਤੇ ਅਗਲੀ ਲੜਾਈ 'ਚ ਕਹਿੰਦੇ ਅਸੀਂ ਸ਼ਾਮਲ ਹਾਂ।